ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਹੋ ਤੁਸੀਂ ਆਪਣੀ ਸਕਰੀਨ ਦੇ ਉੱਤੇ, ਜੋ ਕਿ ਸਾਂਝੀਆਂ ਕੀਤੀਆਂ ਨੇ ਸਾਡੇ ਪੱਤਰਕਾਰ Kulwinder Singh Bhatia ਨੇ। ਤੁਹਾਨੂੰ ਦੱਸ ਦਈਏ ਕਿ ਜਿੱਥੇ ਪੰਜਾਬ ਸਰਕਾਰ ਪਿੰਡਾਂ ਦੀ ਨੁਹਾਰ ਬਦਲਣ ਲਈ ਵੱਧ ਤੋਂ ਵੱਧ ਗ੍ਰਾਂਟਾਂ ਦੇ ਰਹੀ ਹੈ, ਉਹ ਪਰ ਉੱਥੇ ਹੀ ਕੁਝ ਪੰਚਾਇਤਾਂ ਇਸ ਗ੍ਰਾਂਟਾਂ ਦਾ ਗਲਤ ਫਾਇਦਾ ਉਠਾ ਰਹੀਆਂ ਹਨ। ਇਸੇ ਤਰ੍ਹਾਂ ਦਾ ਮਾਮਲਾ ਸਾਹਮਣੇ ਆਇਆ ਹੈ ਸ੍ਰੀ ਹਰਗੋਬਿੰਦਪੁਰ ਦੇ ਪਿੰਡ ਭੱਟੀਵਾਲ ਤੋਂ, ਜਿੱਥੇ ਕਿ ਇਤਿਹਾਸਕ ਗੁਰਦੁਆਰਾ ਖੁੰਡੀ ਸਾਹਿਬ ਦੀ ਮੈਨੇਜਮੈਂਟ ਵੱਲੋਂ ਪਿੰਡ ਦੀ ਪੰਚਾਇਤ ਉੱਤੇ ਦੋਸ਼ ਲਗਾਉਂਦੇ ਹੋਏ ਕਿਹਾ ਕਿ ਇਸ ਗੁਰਦੁਆਰਾ ਦੀ ਪੈਲੀ ਨੂੰ ਜੋ ਕੱਚਾ ਰਸਤਾ ਜੋ ਕਿ ਮੁਸਲਮਾਨਾਂ ਦੀ ਸ਼ਮਸ਼ਾਨ ਘਾਟ ਨੂੰ ਜਾਣ ਲਈ ਦਿੱਤਾ ਸੀ, ਪਰ ਇਸ ਪਿੰਡ ਦੀ ਪੰਚਾਇਤ ਵੱਲੋਂ ਇਸ ਉੱਤੇ ਨਰੇਗਾ ਤਹਿਤ ਇੱਟਾਂ ਲਗਾ ਕੇ ਇਸ ਨੂੰ ਪੱਕਾ ਕੀਤਾ ਜਾ ਰਿਹਾ ਸੀ, ਜੋ ਕਿ ਇਸ ਦੀ ਥਾਂ ਇੱਥੇ ਨਹੀਂ, ਥੋੜਾ ਅੱਗੇ ਜਾ ਕੇ ਬਣਦੀ ਹੈ। ਇਸ ਦੀ ਸ਼ਿਕਾਇਤ ਅਸੀਂ ਬੀਡੀਪੀਓ ਅਤੇ ਪੁਲਿਸ ਪ੍ਰਸ਼ਾਸਨ ਨੂੰ ਵੀ ਕੀਤੀ ਹੈ, ਪਰ ਪਿੰਡ ਦੀ ਪੰਚਾਇਤ ਧੱਕੇ ਨਾਲ ਇਸ ਨੂੰ ਪਿੰਡ ਦੀ ਇਸ ਫਿਰਨੀ ਨੂੰ ਪੱਕਾ ਕਰ ਰਹੀ ਹੈ। ਜੇਕਰ ਸਾਡੇ ਇਸ ਮਸਲੇ ਦਾ ਹੱਲ ਨਾ ਕੀਤਾ ਗਿਆ ਤਾਂ ਸਾਨੂੰ ਮਜਬੂਰਨ ਧਰਨਾ ਲਗਾਉਣਾ ਪਵੇਗਾ। ਉੱਥੇ ਹੀ ਜਦੋਂ ਪਿੰਡ ਦੇ ਮੌਜੂਦਾ ਸਰਪੰਚ ਨਾਲ ਸਾਡੇ ਪੱਤਰਕਾਰ Kulwinder Singh Bhatia ਨੇ ਗੱਲ ਕਰਨੀ ਚਾਹੀ ਤਾਂ ਉਸਨੇ ਕੈਮਰੇ ਦੇ ਅੱਗੇ ਬੋਲਣ ਤੋਂ ਇਨਕਾਰ ਕਰ ਦਿੱਤਾ। ਤਾਂ ਦੱਸ ਦਈਏ ਕਿ ਇਹ ਜੋ ਕੱਚਾ ਰਸਤਾ ਸੀ ਇਹ ਪੰਚਾਇਤ ਦਾ ਨਹੀਂ ਸੀ, ਇਹ ਇੱਕ ਨਿੱਜੀ ਜ਼ਮੀਨ ਦੇ ਵਿੱਚੋਂ ਰਸਤਾ ਦਿੱਤਾ ਗਿਆ ਸੀ ਗੁਰਦੁਆਰੇ ਵਾਲੀ ਸਾਈਡ ਨੂੰ, ਤੇ ਜਦੋਂ ਇਸ ਦੇ ਉੱਤੇ ਸਰਕਾਰੀ ਇੱਟ ਲਗਾਉਣ ਦੀ ਕੋਸ਼ਿਸ਼ ਕੀਤੀ ਗਈ ਤਾਂ ਜਿਹੜਾ ਆ ਉਹ ਲੋਕਾਂ ਨੇ ਇਸ ਚੀਜ਼ ਨੂੰ ਜਿਹੜਾ ਆ ਉਹ ਗਲਤ ਠਹਿਰਾਇਆ ਕਿ ਸਾਡੀ ਇਸ ਪ੍ਰਾਈਵੇਟ ਜ਼ਮੀਨ ਦੇ ਰਸਤੇ ਦੇ ਉੱਤੇ ਸਰਕਾਰੀ ਇੱਟ ਲਗਾ ਕੇ ਇਹਨੂੰ ਸਰਕਾਰੀ ਰਸਤਾ ਨਾ ਬਣਾਇਆ ਜਾਵੇ। ਇਹੀ ਗੱਲਬਾਤ ਜਿਹੜੀ ਇਹ ਲੋਕਾਂ ਨੇ ਕਿਹਾ ਕਿ ਇਸ ਚੀਜ਼ ਦੇ ਉੱਤੇ ਇਹ ਇੱਟ ਨਾ ਲਗਾਈ ਜਾਵੇ ਤੇ ਇਹ ਰਸਤੇ ਨੂੰ ਪੱਕਾ ਨਾ ਕੀਤਾ ਜਾਵੇ। ਜੇਕਰ ਜਿਹੜਾ ਆ ਮੈਨੇਜਮੈਂਟ ਕਮੇਟੀ ਚਾਹੇਗੀ ਤਾਂ ਇਹਨੂੰ ਪੱਕਾ ਕਰ ਲਵੇਗੀ, ਪੰਚਾਇਤ ਇਸ ਨੂੰ ਪੱਕਿਆ ਨਹੀਂ ਕਰ ਸਕਦੀ। ਇਹੀ ਸਾਰੀ ਗੱਲਬਾਤ ਨਿਕਲ ਕੇ ਸਾਹਮਣੇ ਆਈ। ਬਣੇ ਰਹੋ DPC Punjabi ਤੇ।
ਮਸਲਾ ਜੀ ਗੁਰੂ ਘਰ ਦੀ ਪੈਲੀ ਆ, ਗੁਰਦੁਆਰਾ ਖੁੰਡੀ ਸਾਹਿਬ ਬਾਬਾ ਨਾਮਦੇਵ ਦੀ, ਤੇ ਇਹਦੇ ਵਿੱਚ ਵੀ ਕੋਈ ਰਸਤਾ ਨਹੀਂਗਾ। ਇੱਥੇ ਰਸਤਾ ਇੱਕ ਕਿੱਲਾ ਅੱਗੇ ਆ। ਇਹ ਉਹ ਰਸਤਾ ਪਾਸ ਕਰਾ ਕੇ ਤੇ ਇਹ ਰਸ- ਇਹ ਰਸਤਾ ਇੱਥੇ ਆਪਣੇ ਤੌਰ ਤੇ ਹੀ ਬਣਾ ਕੇ ਤੇ ਇੱਟਾਂ ਲਾਈ ਜਾਂਦੇ ਜ਼ਬਰਦਸਤੀ।
ਇਹ ਕਿਹੜਾ ਰਸਤਾ ਜਾਂਦਾ ਹੈ ਤੇ ਕਿਉਂ ਬਣਾ ਰਹੇ?
ਇਹ ਬਣਾ ਰਹੇ ਗਾੜੀ ਵਕਫ ਬੋਰਡ ਦੀ ਜ਼ਮੀਨ ਆ, ਮੁਸਲਮਾਨਾਂ ਦਾ ਉੱਤੇ ਕਬਜ਼ਾ, ਪੱਠੇ ਪੁੱਠੇ ਵਿੱਚ ਬੀਜਦੇ ਆ ਉਹ, ਤੇ ਉਹ ਉਹਦੇ ਉੱਤੇ ਉਹਨਾਂ ਦਾ ਕਬਜ਼ਾ ਤੇ ਉਹ ਆਂਦੇ ਵੀ ਅਸੀਂ ਇਹਦੀ ਲੰਘਣ ਨੂੰ ਰਾਹ ਬਣਾਉਣਾ ਉਹ ਸਿੱਧਾ ਉਧਰ ਨੂੰ ਜ਼ਬਰਦਸਤੀ। ਉਹ ਰਾਹ ਜਿਹੜਾ ਗਾੜੀ ਆ ਕਿੱਲਾ ਜਿਹੜਾ ਨਾਲ ਪਾਸ ਕਰਾਇਆ ਤੇ ਇੱਟਾਂ ਇੱਥੇ ਲਾਈ ਜਾਂਦੇ।
ਤੇ ਕੌਣ ਕਰਾਉਣ ਕੌਣ ਰਿਹਾ?
ਇਹ ਕਰਾਉਂਦੇ ਆ ਇੱਕ ਸਰਪੰਚ ਆ ਜੀ। ਇਹਨਾਂ ਦੀ ਸ਼ਿਕਾਇਤ ਜਿਹੜੀ ਅਸੀਂ ਉੱਥੇ ਵੀ ਦਰਖਾਸਤ ਕੀਤੀ ਆ ਅੱਗੋਂ ਆਪਣੇ ਥਾਣੇ ਤੇ ਬੀਡੀਓ ਸਾਹਿਬ ਦੇ ਵੀ ਕੀਤੀ ਆ ਤੇ ਇੱਕ ਉਹਨਾਂ ਨੂੰ ਦਿੱਤੀ ਆ ਆਪਣੇ ਐਮਐਲਏ ਨੂੰ ਵੀ ਦੱਸਿਆ ਸਾਰਾ ਕੁਝ।
ਐਮਐਲਏ ਨਾਲ
ਸਾਰਿਆਂ ਨੂੰ ਮਤਲਬ ਉਹਨਾਂ ਨੇ ਮਨਾ ਕੀਤਾ ਵੀ ਨਹੀਂ ਲਾਉਣੀ ਇੱਟ, ਤੇ ਇਹਨਾਂ ਨੇ ਰਾਤ ਇੱਟਾਂ ਲਾਈਆਂ ਵਾ ਆਣ ਕੇ ਤੇ ਰਾਤ ਆਣ ਕੇ ਤੇ ਇੱਥੇ ਇਹਨਾਂ ਨੇ ਅਸੀਂ ਮੁੜ ਕੇ ਉਹ ਐਸਐਚਓ ਨੂੰ ਫੋਨ ਕੀਤਾ, ਉਹ ਆਏ ਤੇ ਉਹ ਉਲਟੇ ਸਾਨੂੰ ਦਬਕੇ ਮਾਰ ਕੇ ਗਿਆ ਵੀ ਤੁਸੀਂ ਇੱਟਾਂ ਪੁੱਟੀਆਂ ਜੀ, ਤੁਸੀਂ ਫਲਾਣ ਕੀਤਾ, ਇਹ ਕੀਤਾ, ਉਹ ਕੀਤਾ। ਦਬਕੇ ਪ੍ਰਧਾਨ ਨੂੰ ਵੀ ਮਾਰੇ, ਸਾਨੂੰ ਵੀ ਮਾਰੇ ਵੀ ਤੁਸੀਂ ਰਾਹ ਕਿਉਂ ਨਹੀਂ ਪੈਣ ਦਿੰਦੇ।
ਉਹ ਸਾਨੂੰ ਦਬਾਅ ਕੰਮ ਕਰਨ ਦੇ ਆ ਜੀ, ਉਹ ਕਰਨ ਦੇ ਆ।
ਹਾਂਜੀ, ਦਬਾਅ ਪਾ ਪਾ ਕੇ ਤੇ ਉਹ ਆਂਦੇ ਵੀ ਉਹ ਉਹਨਾਂ ਨੇ ਆਖਿਆ ਹੋਣਾ ਵੀ ਤੂੰ ਐਸਐਚਓ ਨੂੰ ਵੀ ਤੁਸੀਂ ਕਰੋ ਇਸ ਤਰ੍ਹਾਂ ਦਬਕਾ ਮਾਰੋ ਇਹਨਾਂ ਨੂੰ ਤੇ ਅ, ਦਬਕੇ ਨਾਲ ਸਾਡਾ ਰਸਤਾ ਕਿਸ ਤਰ੍ਹਾਂ ਕਲੀਅਰ ਹੋ ਜੇ। ਹਾਂਜੀ, ਸਾਡੀ ਮੰਗ ਆ ਵੀ ਉਹ ਬਣਾਉਣ ਆਪਣਾ,
ਮੰਗ ਸਰ ਸਾਫ ਦਵਾਇਆ ਜਾਵੇ ਜੀ।
ਕਿੰਨਾ ਪਤਾ
ਜਿੱਥੇ ਉਹਨਾਂ ਦਾ ਰਸਤਾ ਉੱਥੇ ਪਾਉਣ, ਅਸੀਂ ਕੋਈ ਨਹੀਂ ਰੋਕਦੇ। ਜਿੱਥੇ ਕਾਗਜ਼ੀ ਰਸਤਾ ਉੱਥੇ ਪਾ ਲੈਣ, ਜਿਹੜਾ ਕਾਗਜ਼ਾਂ ਦੇ ਵਿੱਚ ਨਹੀਂ ਹੈ ਇੱਥੇ ਜ਼ਬਰਦਸਤੀ ਰਸਤਾ ਅਸੀਂ ਨਹੀਂ ਪੈਣ ਦੇਣਾ।
ਸਾਰਾ ਨਜਾਇਜ਼ ਹੋਇਆ ਉਹ ਕੰਮ। ਅਸੀਂ ਇਹਦੇ ਵਾਸਤੇ ਕਮੈਡਾ ਪਾਈਆਂ ਸੀ, ਮਤਲਬ ਐਸਐਚਓ ਸਾਹਿਬ ਨੂੰ ਕਿਹਾ ਸੀ, ਐਮਐਲਏ ਸਾਹਿਬ ਨੂੰ ਕਿਹਾ, ਬੀਡੀਓ ਸਾਹਿਬ ਨੂੰ ਦਿਖਾ ਦਿੱਤੀ ਆ, ਉਹ ਮੌਕਾ ਵੇਖਿਆ ਉਹਨਾਂ ਨੇ, ਪਰ ਸਾਡੀ ਕੋਈ ਸੁਣਵਾਈ ਨਹੀਂ ਹੋਈ। ਉਲਟਾ ਸਾਡੇ ਤੇ ਦਬਾਅ ਪਾਇਆ ਜਾ ਰਿਹਾ ਵੀ ਤੁਸੀਂ ਇੱਥੋਂ ਰਸਤਾ ਬਣਾਓ ਤੇ ਬੰਨ ਦੇਣਾ ਬੰਨ ਦੇਣਾ ਵਾ। ਅਸੀਂ ਪਰ ਇਹਦੇ ਵਿੱਚ ਹੱਕ 'ਚ ਨਹੀਂ ਆ। ਅਸੀਂ ਆਪਣੀ ਮਤਲਬ ਗੁਰਦੁਆਰੇ ਜ਼ਮੀਨ ਵਿੱਚ ਰਸਤਾ ਨਹੀਂ ਬੰਨ ਦੇਣਾ। ਜੇ ਸਾਡੀ ਕੋਈ ਜੇ ਇਹਨਾਂ ਨੇ ਨਾ ਮੰਗ ਇਹ ਸਾਡੀ ਸੁਣਵਾਈ ਕੀਤੀ ਕੋਈ, ਆਪਾਂ ਇਹਦੇ ਖਿਲਾਫ ਜਿਹੜਾ ਵਾ ਥਾਣੇ ਗਲੀ ਧਰਨਾ ਲਾਵਾਂਗੇ, ਠੀਕ ਆ। ਜੇ ਸਾਡੇ ਕੋਲ ਕਾਰਵਾਈ ਹੋਊਗੀ ਆਪਾਂ ਆਪਾਂ ਸਾਰੀ ਕਰਾਂਗੇ, ਪਰ ਇੱਥੇ ਜਿਹੜਾ ਗੁਰੂ ਘਰ ਦਾ ਧੱਕਾ ਨਹੀਂ ਹੋਣ ਦੇਵਾਂਗੇ। ਇਹ ਗੁਰੂ ਘਰ ਦੀ ਜਿਹੜੀ ਆ ਪ੍ਰਾਪਰਟੀ ਆ।
ਬੀਡੀਪੀਓ ਕੀ ਕਹਿਣਾ ਚਾਹੁੰਦੇ ਹੋ ਜਿਸ ਤਰ੍ਹਾਂ ਧੱਕਾ ਹੋ ਰਿਹਾ ਗੁਰਦੁਆਰਾ ਸਾਹਿਬ ਦੀ ਜ਼ਮੀਨ ਤੇ?
ਮਸਾਨ ਸਿੰਘ ਜੀ। ਗੁਰਦੁਆਰੇ ਨਾਲ ਬਹੁਤ ਧੱਕਾ ਹੋ ਰਿਹਾ ਜੀ।
ਜੀ।
ਗੁਰਦੁਆਰੇ ਦੀ ਪੈਲੀ ਆ, ਇੱਥੇ ਇਹ ਨਜਾਇਜ਼ ਹੀ ਕਬਜ਼ਾ ਕਰਨਾ ਚਾਹੁੰਦੇ ਆ। ਇਹ ਨਜਾਇਜ਼ ਕਬਜ਼ਾ ਨਹੀਂ ਹੋਣਾ ਚਾਹੀਦਾ, ਜਿਹੜੀ ਗੱਲ ਆ। ਜੇ ਮੈਂ ਲਾਗੇ ਮੇਰਾ ਘਰ ਵਾ, ਜੇ ਕੋਈ ਆ ਵੀ ਜਾਂਦਾ ਫੇਰ ਵੀ ਮੈਨੂੰ ਗਾਲਾਂ ਕੱਢਦੇ। ਮੈਂ ਇਹ ਗੱਲ ਦੱਸੋ ਵੀ ਮੈਂ ਨਾ ਕੋਈ ਗੱਲ ਕਰਦਾ ਇਹਨਾਂ ਨਾਲ, ਨਾ ਇਹਨਾਂ ਨੂੰ ਮੈਂ ਗਾਲ ਗਲੋਚ ਕੀਤਾ, ਫੇਰ ਵੀ ਇਹ ਧੱਕੇ ਨਾਲ ਮੈਨੂੰ ਗਾਲਾਂ ਕੱਢ ਕੇ ਗਏ।
ਕਮੇਟੀ ਦਾ ਮੈਂਬਰ ਸਾਡੇ ਨਾਲ ਇਸੇ ਕਰਕੇ
ਹਾਂਜੀ, ਤੇ ਜੇ ਮੇਰਾ ਲਾਗੇ ਘਰ ਵਾ ਤਦ ਕਰਕੇ ਇਹ ਮੈਨੂੰ ਗਾਲਾਂ ਕੱਢਦੇ ਨਜਾਇਜ਼।
ਜੇ ਕੋਈ ਨੁਕਸਾਨ ਹੋਵੇ ਜ਼ਿੰਮੇਵਾਰ
ਜੇ ਮੇਰਾ ਕੋਈ ਨੁਕਸਾਨ ਹੋ ਜਾਂਦਾ, ਮੇਰੇ ਪਰਿਵਾਰ ਦਾ ਕੋਈ ਨੁਕਸਾਨ ਹੋ ਜਾਂਦਾ ਵਾ, ਇਹ ਬਾਊ ਰਾਮ ਸਿੰਘ, ਜੋਗਿੰਦਰ ਫੌਜੀ ਤੇ ਮੁਸਲਮਾਨ। ਅਗਲਾ ਕਦਮ ਆਪਾਂ ਇੰਨਾ ਵਾ ਵੀ ਨਾਲ ਆ ਕਮੇਟੀ ਦੇ ਸਾਰਿਆਂ ਦੇ ਨਾਲ ਹੋ ਕੇ ਆਪਾਂ ਹੋਰ ਵੀ ਅਹ, ਪਿੰਡ ਦੇ ਬੰਦੇ ਮੁੱਢਵਾਰ ਲੈ ਕੇ ਤੇ ਧਰਨਾ ਲਾਵਾਂਗੇ ਜੇ ਨਾ ਹੀ ਹੁੰਦਾ।